ਕਬੀਰ ਰਾਤੀ ਹੋਵਹਿ ਕਾਰੀਆ, ਕਾਰੇ ਊਭੇ ਜੰਤ। ਲੈ ਫਾਹੇ ਉਠ ਧਾਵਤੇ, ਸੇ ਜਾਨ ਮਾਰੇ ਭਗਵੰਤ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਓਏ ਭੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਕਬੀਰ ਬਾਂਸ ਬਡਾਈ ਬੂਡਿਆ, ਇਉ ਮਤ ਡੂਬਹੁ ਕੋਇ। ਚੰਦਨ ਕੈ ਨਿਕਟੇ ਬਸਾ, ਬਾਂਸ ਸੁਗੰਧ ਨਾ ਹੋਇ। ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ। ਪਾਇ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਕਬੀਰ ਜਹ ਜਹ ਹਉ ਫਿਰਿਓ, ਕੌਤਕ ਠਾਉ ਠਾਇ। ਇਕ ਰਾਮ ਸਨੇਹੀ ਬਾਹਰਾ, ਊਜਰ ਮੇਰਾ ਭਾਇ। ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁਸੱਤੀ ਗਾਉ। ਆਗ ਲਗਉ ਤਿਹ ਧੌਲ ਹਰ, ਜਿਹ ਨਾਹੀ ਹਰ ਕੋ ਨਾਉ।
ਕਬੀਰ ਸੰਤਨ ਕੀ ਝੁੰਗੀਆ ਭਲੀ, ਭਠ ਕੁਸੱਤੀ ਗਾਉ। ਕੁਸੱਤੀ, ਕੁਸਤੀ ਨਹੀਂ ਬੋਲਣਾ, ਕੁਸੱਤੀ ਗਾਉ। ਆਗ ਲੱਗੋ ਤਿਹ ਧੌਲ ਹਰ। ਧੌਲ ਹਰ ਪਾਠ ਵੱਖਰਾ ਵੱਖਰਾ ਨਾ ਸਮਝਣਾ, ਜਿਵੇਂ ਚਾਲ ਵਿੱਚ ਆਨੰਦ ਵਿੱਚ ਗੁਰਮੁਖਾਂ ਨੇ ਕੀਤਾ ਹੈ, ਇਹ ਨਾ ਸਮਝ ਲੈਣਾ ਕਿ ਵੱਖਰਾ ਕੀਤਾ ਹੈ। ਵੱਖਰਾ ਨਹੀਂ ਕੀਤਾ, ਇਕੱਠਾ ਹੀ ਬੋਲਿਆ ਹੈ ਔਰ ਇਕੱਠਾ ਹੀ ਪਾਠ ਹੈ। ਧੌਲ ਹਰ ਜਿਹ ਨਾਹੀ ਹਰ ਕੋ ਨਾਉ।
ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਰੋਵਹੁ ਸਾਕਤ ਬਾਪੁਰੇ, ਜੋ ਹਾਟੈ ਹਾਟ ਬਿਕਾਇ। ਕਬੀਰ ਸਾਕਤ ਐਸਾ ਹੈ, ਜੈਸੀ ਲਸਨ ਕੀ ਖਾਨ। ਕੋਨੇ ਬੈਠੇ ਖਾਈਐ, ਪ੍ਰਗਟ ਹੋਏ ਨਿਦਾਨ।
ਨਿਦਾਨ, ਨਿਧਾਨ ਨਹੀਂ ਬੋਲਣਾ, ਨਿਦਾਨ, ਇਹ ਚੇਤਾ ਰੱਖਣਾ ਜੀ।
ਕਬੀਰ ਮਾਇਆ ਡੋਲਨੀ, ਪਵਨ ਝਕੋਲਨ ਹਾਰ।
ਕਬੀਰ ਮਾਇਆ ਡੋਲਨੀ, ਪਵਨ ਝਕੋਲਨ ਹਾਰ। ਸੰਤਹੁ ਮਾਖਨ ਖਾਇਆ, ਛਾਛ ਪੀਐ ਸੰਸਾਰ। ਕਬੀਰ ਮਾਇਆ ਡੋਲਨੀ, ਪਵਨ ਵਹੈ ਹਿਵ ਧਾਰ। ਜਿਨ ਬਿਲੋਇਆ ਤਿਨ ਖਾਇਆ, ਅਵਰ ਬਿਲੋਵਨ ਹਾਰ। ਕਬੀਰ ਮਾਇਆ ਚੋਰਟੀ, ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾਮ ਸੈ, ਜਿਨ ਕੀਨੀ ਬਾਰਹ ਬਾਟ। ਕਬੀਰ ਸੂਖ ਨਾ ਇਹ ਜੁਗ, ਕਰਹਿ ਜੋ ਬਹੁਤੈ ਮੀਤ। ਜੋ ਚਿਤ ਰਾਖਹਿ ਏਕ ਸਿਉ, ਤੇ ਸੁਖ ਪਾਵਹਿ ਨੀਤ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। RAM ਪਦਾਰਥ ਪਾਏ ਕੈ, ਕਬੀਰਾ ਗਾਂਠ ਨਾ ਖੋਲ। ਨਹੀਂ ਪਟਣ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਕਬੀਰ ਤਾ ਸਿਉ ਪ੍ਰੀਤ ਕਰ, ਜਾ ਕੋ ਠਾਕੁਰ ਰਾਮ। ਪੰਡਿਤ ਰਾਜੇ ਭੂਪਤੀ, ਆਵਹਿ ਕਉਨੇ ਕਾਮ। ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ। ਭਾਵੈ ਲਾਂਬੇ ਕੇਸ ਕਰ, ਭਾਵੈ ਘਰ ਮੁੰਡਾਏ।
ਭਾਵੈ ਲਾਂਬੇ ਕੇਸ ਕਰ, ਭਾਵੈ ਘਰਰ ਮੁਡਾਏ। ਕਈ ਇਹਦੇ ਤੋਂ ਬੜਾ ਗਲਤ ਜਿਹਾ ਅਰਥ ਕੱਢ ਲੈਂਦੇ ਨੇ ਕਿ ਜਿਸ ਤਰ੍ਹਾਂ ਮਰਜ਼ੀ ਰਹੋ, ਭਾਵੇਂ ਲੰਮੇ ਕੇਸ ਰੱਖ ਲਓ ਤੇ ਭਾਵੇਂ ਮੁਨਾ ਦਿਓ। ਇਹ ਸਾਧ ਸੰਗਤ ਜੀ ਬਿਲਕੁਲ ਗਲਤ ਗੱਲ ਹੈ। ਇੱਥੇ ਲਾਂਬੇ ਕੇਸ ਕਰ ਕੌਣ ਹਨ? ਜਿਹੜੇ ਸੰਨਿਆਸੀ ਲੋਕ ਹਨ, ਜਿਹੜੇ ਜਟਾਧਾਰੀ ਨੇ, ਲੰਬੀਆਂ ਲੰਬੀਆਂ ਜਟਾਵਾਂ ਰੱਖਣ ਵਾਲੇ। ਘਰਰ ਮੁਡਾਉਣ ਵਾਲੇ ਕੌਣ ਨੇ? ਸੰਨਿਆਸੀ ਲੋਕ, ਜਿਹੜੇ ਐਨ ਆਪਣੇ ਸਿਰ ਮੂੰਹ ਨੂੰ ਸਾਫ਼ ਕਰਵਾ ਲੈਂਦੇ ਨੇ, ਭੱਦਣ ਕਰਾਉਣ ਵਾਲੇ, ਮੁੰਡਨ ਕਰਾਉਣ ਵਾਲੇ ਜਾਂ ਜੈਨੀ ਵਗੈਰਾ।
ਭਗਤ ਜੀ ਕਹਿੰਦੇ ਨੇ ਕਿ ਇਹ ਦੋਨੋਂ ਫੋਕਟ ਕਰਮ ਨੇ ਜੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਬੰਦਗੀ ਨਹੀਂ ਕਰਦੇ। ਚਾਹੇ ਕੋਈ ਜਟਾਧਾਰੀ ਹੋਵੇ, ਲੰਬੀਆਂ ਜਟਾਵਾਂ ਵਾਲਾ, ਤੇ ਚਾਹੇ ਕੋਈ ਸੰਨਿਆਸੀ ਹੋਵੇ ਜਿਹਨੇ ਸਾਰਾ ਸਿਰ ਮੂੰਹ ਆਪਣਾ ਸਾਫ਼ ਕਰਾਇਆ ਹੋਇਆ ਹੈ, ਸੋ ਉਹ ਪ੍ਰਵਾਨ ਨਹੀਂ। ਪਰਮਾਤਮਾ ਦੀ ਭਗਤੀ ਪ੍ਰਵਾਨ ਹੈ, ਵਾਹਿਗੁਰੂ ਦਾ ਸਿਮਰਨ ਪ੍ਰਵਾਨ ਹੈ। ਪਹਿਲੀ ਪੰਕਤੀ ਵੱਲੇ ਖਿਆਲ ਰੱਖੀਏ ਕਿ ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਿਧਾ ਜਾਏ। ਪ੍ਰੀਤੀ ਇੱਕ ਪ੍ਰਮਾਤਮਾ ਨਾਲ ਕੀਤੀ ਜਾਵੇ, ਹੋਰ ਦੁਬਿਧਾ ਮਨ ਵਿੱਚੋਂ ਖਤਮ ਕੀਤੀ ਜਾਵੇ। ਜੋ ਸਾਨੂੰ ਸਤਿਗੁਰੂ ਜੀ ਨੇ ਰਹਿਤ ਬਹਿਤ ਦੱਸੀ ਹੈ, ਉਸ ਰਹਿਤ ਬਹਿਤ ਦੇ ਵਿੱਚ ਤਿਆਰ ਬਰ ਤਿਆਰ ਰਹਿਣਾ ਇਹ ਸਾਡਾ ਫਰਜ਼ ਬਣ ਆਉਂਦਾ, ਕਿਉਂਕਿ ਸਤਿਗੁਰੂ ਜੀ ਕਾ ਹੁਕਮ ਹੈ। ਹਾਂਜੀ।
ਮਹਾਂਪੁਰਸ਼ਾਂ ਨੇ ਇੱਦਾਂ ਵੀ ਅਰਥ ਦੱਸਿਆ ਹੈ ਕਿ ਭਾਵੈ ਲਾਂਬੇ ਕੇਸ ਕਰ, ਪਰਮੇਸ਼ਰ ਨੂੰ ਤਾਂ ਭਾਉਂਦਾ ਹੈ ਕਿ ਤੂੰ ਜਿਵੇਂ ਪਰਮੇਸ਼ਰ ਨੇ ਭੇਜਿਆ ਹੈ ਉਸੇ ਤਰ੍ਹਾਂ ਸਾਬਤ ਸੂਰਤ ਲੰਬੇ ਕੇਸਾਂ ਦੇ ਸਮੇਤ ਰਵੇਂ, ਪਰ ਇਸ ਜੀਵ ਨੂੰ ਭਾਉਂਦਾ ਕਿ ਮੈਂ ਸਿਰ ਮੂੰਹ ਮੁਨਾ ਕੇ ਮੋਨਾ ਘੋਨਾ ਹੋ ਕੇ ਖੁੱਲ੍ਹਾ ਖੁਲਾਸਾ ਹੋ ਜਾਵਾਂ। ਇੱਦਾਂ ਵੀ ਮਹਾਂਪੁਰਸ਼ ਅਰਥ ਕਰਿਆ ਕਰਦੇ ਹੈ। ਮੁੱਖ ਅਰਥ ਜਿਹੜਾ ਗਿਆਨੀ ਜੀ ਨੇ ਪਹਿਲਾਂ ਦੱਸਿਆ ਹੈ ਉਹ ਸਾਰੇ ਟੀਕਾਕਾਰਾਂ ਨੇ, ਵਿਦਵਾਨਾਂ ਨੇ ਕੀਤਾ। ਉਹਦਾ ਭਾਵ ਇਹ ਨਹੀਂ ਜਿਵੇਂ ਗਿਆਨੀ ਜੀ ਦੱਸ ਰਹੇ ਆ ਵੀ ਕੇਸ ਮੁਨਾ ਦਿਓ ਜਾਂ ਰੱਖ ਲਓ, ਉਹ ਨਹੀਂ ਹੈ। ਪਰ ਉਹਦਾ ਭਾਵ ਇਹ ਹੈ ਵੀ ਕੋਈ ਵੀ ਦੁਬਿਧਾ ਤੋਂ ਉੱਪਰ ਜਾਣਾ ਹੈ। ਜੇ ਤੇਰੀ ਦੁਬਿਧਾ ਨਹੀਂ ਗਈ ਤਾਂ ਫਿਰ ਤੇਰਾ ਕੋਈ ਵੀ ਕੀਤਾ ਹੋਇਆ ਕਰਮ ਨਿਸਫਲ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਜੋ ਅਰਥ ਸਮਝਾਏ ਹਨ, ਕਈ ਲੋਕ ਜਿਵੇਂ ਗਿਆਨੀ ਜੀ ਦੱਸ ਰਹੇ ਆ ਵੀ ਆਪਣੀ ਮਰਜ਼ੀ ਨਾਲ ਹੀ ਇਹ ਕਹਿ ਦਿੰਦੇ ਆ, ਲਓ ਕੀ ਫਰਕ ਪੈਂਦਾ, ਭਾਵੇਂ ਕੇਸ ਰੱਖ ਲਓ ਭਾਵੇਂ ਕਟਾ ਦਿਓ। ਉਹ ਅਰਥ ਨਹੀਂ ਹੈ। ਕੇਸ ਗੁਰੂ ਮਹਾਰਾਜ ਸਾਹਿਬ ਕਲਗੀਧਰ ਪਾਤਸ਼ਾਹ ਨੇ ਮੋਹਰ ਦਿੱਤੀ ਹੈ। ਕੇਸ ਗੁਰੂ ਕੀ ਮੋਹਰ ਗੁਰੂ ਸਮ ਜਾਣੈ, ਗੁਰ ਸਮ ਅਦਬ ਕੇਸ ਕੋ ਠਾਨੈ। ਗੁਰੂ ਖਾਲਸੇ ਨੇ ਤਿਆਰ ਬਰ ਤਿਆਰ ਹੀ ਰਹਿਣਾ, ਪਰ ਦੁਬਿਧਾ ਜਿਹੜੇ ਲੋਕ ਪਏ ਹੋਏ ਨੇ ਉਹਨਾਂ ਦੇ ਸਾਰੇ ਹੀ ਕਰਮ ਨਿਸਫਲ ਹਨ। ਗੁਰੂ ਸਾਹਿਬ ਦੇ ਕਹਿਣ ਦਾ, ਭਗਤ ਜੀ ਦੇ ਕਹਿਣ ਦਾ ਇਹ ਭਾਵ ਹੈ। ਹਾਂਜੀ।
ਕਬੀਰ ਜਗ ਕਾਜਲ ਕੀ ਕੋਠਰੀ, ਅੰਧ ਪਰੇ ਤਿਸ ਮਾਹੇ। ਹਉ ਬਲਿਹਾਰੀ ਤਿਨ ਕੋ, ਪੈਸ ਜੋ ਨੀਕ ਸਜਾਹੇ। ਕਬੀਰ ਇਹੋ ਤਨ ਜਾਏਗਾ, ਸਕਹੁ ਤ ਲੇਹੁ ਬਹੋਰ। ਨਾਂਗੇ ਪਾਵਹੁ ਤੇ ਗਏ, ਜਿਨ ਕੇ ਲੱਖ ਕਰੋਰ। ਕਬੀਰ ਇਹੋ ਤਨ ਜਾਏਗਾ, ਕਵਨੈ ਮਾਰਗ ਲਾਏ। ਕੈ ਸੰਗਤ ਕਰ ਸਾਧ ਕੀ, ਕੈ ਹਰ ਕੇ ਗੁਣ ਗਾਏ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਇ। ਐਸੇ ਮਰਨੇ ਜੋ ਮਰੈ, ਬਹੁਰ ਨ ਮਰਨਾ ਹੋਇ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨ ਲਾਗਹਿ ਡਾਰ। ਕਬੀਰਾ ਤੁਹੀ ਕਬੀਰ ਤੂੰ, ਤੇਰੋ ਨਾਉ ਕਬੀਰ। RAM ਰਤਨ ਤਬ ਪਾਈਐ, ਜੋ ਪਹਿਲੇ ਤਜਹਿ ਸਰੀਰ। ਕਬੀਰ ਝੰਖ ਨਾ ਝੰਖੀਐ, ਤੁਮਰੋ ਕਹਿਓ ਨ ਹੋਇ। ਕਰਮ ਕਰੀਮ ਜੋ ਕਰ ਰਹੇ, ਮੇਟ ਨਾ ਸਕੈ ਕੋਇ। ਕਬੀਰ ਕਸੌਟੀ RAM ਕੀ, ਝੂਠਾ ਟਿਕੈ ਨ ਕੋਇ। RAM ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਇ। ਕਬੀਰ ਊਜਲ ਪਹਿਰਹਿ ਕਾਪਰੇ, ਪਾਨ ਸੁਪਾਰੀ ਖਾਹਿ। ਏਕਸ ਹਰ ਕੇ ਨਾਮ ਬਿਨ, ਬਾਧੇ ਜਮਪੁਰ ਜਾਹਿ।